ਸਾਡੇ ਕੋਲ ਦੋ ਪਤੰਗ ਨੇ ਪਾਕਿਸਤਾਨੀ ਡਿਜ਼ਾਈਨ, ਇੱਕ ਆਹ ਵਾਲਾ ਤੇ ਇੱਕ ਆਹ ਵਾਲਾ। ਇਹ ਥੋੜਾ ਪਾੜ ਗਿਆ ਮੇਰੇ ਕੋਲ ਉੱਤੇ ਲਿਆਂਦੇ ਲਿਆਂਦੇ। ਅੱਜ ਫੋਰਥ ਸੈਚਰਡੇ ਵੇ, ਪਤੰਗ ਵੀ ਉੱਡਣ ਦੇ ਨੇ। ਉਹ ਉੱਡਣ ਦਿਆ ਇੱਕ ਪਤੰਗ, ਦੇਖ ਕੇ ਗਿਆ ਹੁਣ ਤੁਹਾਨੂੰ ਦਿਖਾਨਾ। ਉਹ ਉੱਡਣ ਦਿਆ। ਤੁਹਾਨੂੰ ਹੁਣ ਮੈਂ ਪਿੰਨਾ ਦਿਖਾਨਾ ਆਪਣਾ, ਰੁਕ ਜਾ। ਆ ਰਿਹਾ ਜੀ ਕੁਛ ਪਿੰਨਾ ਆ ਰਿਹਾ। ਪਹਿਲਾਂ ਦੋਨਾਂ ਪਤੰਗਾਂ ਚੋਂ ਆਹ ਵਾਲਾ ਪਤੰਗ ਉਡਾਉਂਦੇ ਆ ਤੇ ਇੱਥੇ ਬਾਅਦ ਟੇਪ ਲਾ ਕੇ ਜੋੜ ਕੇ ਆ ਵੀ ਉਡਾਵਾਂਗੇ। ਤੇ ਚਲੋ ਤੁਸੀਂ ਵੇਖੋ, ਵੀਡੀਓ ਸਕਿਪ ਨਾ ਕਰਿਓ। ਪੇਚਾ ਪੈ ਗਿਆ।
ਓਵੇ ਚੱਲ।
Welcome back to channel guys, ਕਿੱਦਾਂ ਤੁਸੀਂ ਸਾਰੇ? ਵਧੀਆ ਹੋਵੋਗੇ ਤੇ ਮੈਂ ਹੀ ਵਧੀਆ ਵਾਂ। ਤੇ ਅੱਜ ਦਾ ਆਉਣ ਵਾਲਾ ਜੀ ਆਪਣਾ ਕਾਈਟ ਵਲੋਗ। ਇਹ ਦੇਖ ਸਕਦੇ ਹੋ, ਸਾਡੇ ਕੋਲ ਦੋ ਪਤੰਗ ਨੇ ਪਾਕਿਸਤਾਨੀ ਡਿਜ਼ਾਈਨ, ਇੱਕ ਆਹ ਵਾਲਾ ਤੇ ਇੱਕ ਆਹ ਵਾਲਾ। ਇਹ ਥੋੜਾ ਪਾੜ ਗਿਆ ਮੇਰੇ ਕੋਲ ਉੱਤੇ ਲਿਆਂਦੇ ਲਿਆਂਦੇ। ਇਹ ਦੇਖੋ, ਇਹ ਪਿਛਲੇ ਸਾਲ ਦੇ ਪਏ ਸੀ। ਤੇ ਇਹ ਮੇਰੀ YouTube ਤੇ ਕਾਈਟ ਵਲੋਗ ਦੀ ਫਸਟ ਵੀਡੀਓ। ਤੇ ਚਲੋ ਪਤੰਗ ਉਡਾਉਂਦੇ ਹਾਂ। ਇਹ ਮੇਰੇ ਕੋਲ ਪਿੰਨਾ ਤੇ ਇਹ ਮੈਂ ਕੋਠੇ ਜਾ ਕੇ ਤੁਹਾਨੂੰ ਦਿਖਾਉਣਾ ਵਾਂ। ਤੇ ਚਲੋ ਚੱਲਦੇ ਆ ਕੋਠੇ ਤੇ, ਤੁਸੀਂ ਬਣੇ ਰਹੋ ਵੀਡੀਓ, ਸਕਿਪ ਨਾ ਕਰਿਓ। ਚਲੋ ਅੱਜ ਫੋਰਥ ਸੈਚਰਡੇ ਵੇ, ਪਤੰਗ ਵੀ ਉੱਡਣ ਦੇ ਨੇ। ਉਹ ਉੱਡਣ ਦਿਆ ਇੱਕ ਪਤੰਗ, ਦੇਖ ਕੇ ਗਿਆ ਹੁਣ ਤੁਹਾਨੂੰ ਦਿਖਾਉਣਾ। ਉਹ ਉੱਡਣ ਦਿਆ। ਇੱਕ ਬੰਦਾ ਉਹ ਉਡਾਏਗਾ, ਉਹ ਬੈਠਾ। ਉਹ ਅੱਧੇ ਪਤੰਗ ਕਿੰਨੇ ਉੱਡਣ ਦੇ। ਚਲੋ ਉਡਾਉਂਦੇ ਆ ਪਤੰਗ, ਤੁਸੀਂ ਬਣੇ ਰਹੋ ਵੀਡੀਓ 'ਚ। ਤੁਹਾਨੂੰ ਹੁਣ ਮੈਂ ਪਿੰਨਾ ਦਿਖਾਉਣਾ ਆਪਣਾ, ਰੁਕ ਜਾ। ਆ ਰਿਹਾ ਜੀ ਕੁਛ ਪਿੰਨਾ ਆ ਰਿਹਾ। ਪਹਿਲਾਂ ਪਹਿਲਾਂ ਕਿੱਡਾ ਹੀ ਵੱਡਾ ਸੀ, ਹੁਣ ਛੋਟਾ ਹੋ ਗਿਆ। ਤੇ ਚਲੋ ਉਡਾਉਂਦੇ ਆ ਪਤੰਗ। ਮੈਂ ਕੈਮਰਾ ਸੈੱਟ ਕਰਦਾ, ਫਿਰ ਮੈਂ ਤੁਹਾਨੂੰ ਮਿਲਦਾ ਵਾਂ। ਪਹਿਲਾਂ ਦੋਨਾਂ ਪਤੰਗਾਂ ਚੋਂ ਆਹ ਵਾਲਾ ਪਤੰਗ ਉਡਾਉਂਦੇ ਆ ਤੇ ਇੱਥੇ ਬਾਅਦ ਟੇਪ ਲਾ ਕੇ ਜੋੜ ਕੇ ਆ ਵੀ ਉਡਾਵਾਂਗੇ। ਤੇ ਚਲੋ ਤੁਸੀਂ ਵੇਖੋ, ਵੀਡੀਓ ਸਕਿਪ ਨਾ ਕਰਿਓ। ਇੱਧਰ ਵੀ ਮਿਲ ਜਾਣਾ।
ਖਤਮ, bye bye, tata, good bye, ਗਿਆ।
ਉਹ ਪਾੜ ਗਿਆ।
ਪਤੰਗ ਹੀ ਪਾੜ ਗਿਆ, ਇੱਥੋਂ ਪਾੜ ਹੀ ਗਿਆ ਪਤੰਗ ਸਾਡਾ। ਉਹ ਵੀ ਪਾਟਾ ਸੀ ਤੇ ਇਹ ਵੀ ਪਾੜ ਗਿਆ। ਹੋਰ ਟੇਪ ਲਾ ਕੇ ਉਡਾਨੇ ਆ ਹੁਣ। ਮੈਂ ਪਤੰਗ ਜੋੜਨ ਲੱਗਾ, ਉੱਧਰ ਪੇਚੇ ਲੱਗਣ ਦੇ। ਉਹ ਗਿਆ ਖਰੇ, ਉਹ ਵਾਲਾ ਉਹ ਵਾਲਾ ਗਿਆ ਪਤੰਗ। ਮੈਂ ਟੇਪ ਲੱਭਣ ਗਿਆ, ਟੇਪ ਤੇ ਮਿਲ ਗਈ ਏ, ਉਹਦੇ ਨਾਲ ਦੋ ਪਤੰਗ ਵੀ ਮਿਲ ਗਏ। ਆ ਦੇਖੋ, ਇੱਕ ਆ ਜਿਹੜਾ ਤੇ ਇੱਕ ਆ ਜਿਹੜਾ। ਚਲੋ ਟੇਪ ਲਾ ਕੇ ਹੁਣ ਉਡਾਨੇ ਆ। ਮੈਂ ਟੇਪ ਲਾ ਕੇ ਤੁਹਾਨੂੰ ਮਿਲਦਾ ਵਾਂ।
A few moments later.
ਇੱਕ ਬੰਦਾ ਹੋਰ ਆਇਆ ਵਿਆ, ਦੇਖੋ ਹੁਣ ਇਹ ਵਲੋਗਿੰਗ ਕਰੇਗਾ ਤੇ ਚਲੋ ਵਲੋਗਿੰਗ ਕਰਦਾ ਏ। ਹਵਾ ਵੀ ਬੜੀ ਵਧੀਆ ਚੱਲਣ ਲੱਗ ਪਈ ਹੁਣ, ਪਤੰਗ ਵੀ ਨਾਲੇ ਜੁੜ ਗਿਆ। ਮੈਨੂੰ ਆਹ ਡਰ ਏ ਟੁੱਟ ਨਾ ਜਾਵੇ ਪਤੰਗ। ਚੀਕ ਚੂਕ ਮਾਰੋ। ਪਤੰਗ ਬੜਾ ਸੈੱਟ ਲੱਗਦਾ ਪਿਆ। ਲਾਣਾ। ਹਵਾ ਵੀ ਬੜੀ ਵਧੀਆ ਚੱਲਣ ਲੱਗ ਪਈ ਏ। ਪਤੰਗ ਵੀ ਬੜਾ ਸੈੱਟ ਏ, ਭਾਰਾ, ਪਰ ਮਾੜਾ ਜਿਹਾ ਸਾਈਡ ਤੇ ਜਾਂਦਾ। ਪੇਚਾ ਲਾਨੇ ਆ ਇੱਕ ਅੱਧੇ ਨਾਲ, ਉਹ ਵਾਲੇ ਇੱਧਰ ਵਾਲੇ ਭੂਤਾਂ ਵਾਲੇ ਨਾਲ। ਆ ਇੱਕ ਪਿੱਛੇ ਉੱਡਣ ਦਿਆ ਵੇ, ਉਹ ਰਿਹਾ। ਇਹਨਾਂ ਪੇਚਾ ਲਾਨੇ, ਰੁਕ ਜਾ, ਹਵਾ ਚ ਲੱਗ ਜੇ ਨਾ ਇੱਕ ਵਾਰੀ ਪਤੰਗ ਫੇਰ ਲਾਨੇ। ਹੋਰ ਵੀ ਕਾਈਟ ਵਲੋਗ ਆਉਂਦੇ ਰਹਿਣਗੇ। ਵੀਡੀਓ ਨੂੰ ਹਜੇ ਤੱਕ ਲਾਈਕ ਨਹੀਂ ਕੀਤਾ, ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੱਕ ਆ ਆ ਗਿਆ ਸਿਰ ਦੇ ਉੱਤੇ ਪਤੰਗ, ਇਹਨਾਂ ਪੇਚਾ ਲਾਨੇ ਇੱਕ ਅੱਧੇ ਨਾਲ। ਪੇਚਾ ਪੈ ਗਿਆ ਉੱਧਰ ਚੱਕ।
ਤੋ ਗਾਇਸ, ਪੇਚਾ ਪੈ ਗਿਆ ਹੁਣ।
ਪਤੰਗ ਮਾੜਾ ਜਿਹਾ ਹਵਾ ਲੱਭੇ ਨਾ। ਸਾਡਾ ਪਤੰਗ ਹੀ ਬੜਾ ਭਾਰਾ ਵੇ। ਉਹ ਵੀ ਚੱਲ, ਉੱਥੇ ਡਿੱਗ ਗਿਆ ਕੋਠੇ, ਉਹ ਗਿਆ ਡੋਰਾ ਥੱਲੇ।
ਤੋ ਗਾਇਸ
ਹੁਣ ਦੂਜਾ ਪਤੰਗ ਉਡਾਨੇ।
ਦੂਜਾ ਡਾਨੇ ਹੁਣ।
ਹੁਣ ਕਿਹੜਾ ਉਡਾਉਣਾ ਹੈ?
ਆਹ ਵਾਲਾ ਡਾਨੇ ਹੁਣ।
ਤਾਂ ਗਾਇਸ, ਆਹ ਦੇਖੋ ਕਿੰਨੇ ਪਤੰਗ ਉੱਡਣ ਲੱਗ ਗਏ ਹੁਣ। ਹੁਣ ਅਸੀਂ ਵੀ ਉਡਾਉਂਦੇ ਆ।
बहुत तेज हो रहा है।
ਹੁਣ ਪੇਚੇ ਲਾਣੇ ਆ ਕਿ ਨਹੀਂ?
ਜੇ ਕੋਈ ਆਏਗਾ ਤਾਂ ਲਾਵਾਂਗੇ।
ਇੰਨੇ ਪਤੰਗ ਉੱਡਣ ਦੇ ਆ।
ਇਹ ਵਾਲਾ ਮੈਨੂੰ ਮੈਨੂੰ ਉਹਨਾਂ ਨਾਲ ਥੋੜਾ ਜਿਹਾ ਰੁਕ ਜਾਓ, ਹੁਣੇ ਪਤਾ ਲੱਗ ਜਾਣਾ, ਤੁਹਾਨੂੰ ਦੇਖਦੇ ਆ।
ਹਲਕਾ ਹੈ।
ਨਾ ਭਾਰਾ ਸੈੱਟ ਹੀ ਪਹਿਲੇ ਵਾਲਾ, ਇਹ ਨਹੀਂ ਹੈਗਾ ਸੈੱਟ,
ਹਲਕਾ ਹੋਣਾ ਹੈ ਨਾ।
ਪਰ ਹੈਗਾ ਡਿਜ਼ਾਈਨ ਬੜਾ ਵਧੀਆ ਇਹਦਾ। ਸੈੱਟ ਨਹੀਂ ਯਾਰ ਪਤੰਗ। ਆਹ ਦੇਖਿਓ, ਤਨ ਦੇਖਿਓ ਇਹਦਾ। ਇਹ ਦੋ ਮਿੰਟ ਏਦਾਂ ਜਾਂਦਾ ਸਹੀ। ਇੱਕ ਉਹ ਪਿੱਛੇ ਉੱਡ ਗਿਆ। ਪਤੰਗ ਨਹੀਂ ਸੈੱਟ ਆ।
ਮਿੱਤਰੋ, ਸਾਡਾ ਪਤੰਗ ਹੀ ਨਹੀਂ ਸੈੱਟ। ਆ ਲੋ, ਥੱਲੇ ਲਾ ਲਾ।
ਨਾ ਜੀ,
ਜ਼ਿਆਦਾ ਖਿੱਚ ਨਾ ਮਾਰੀ, ਪਾੜ ਜਾਣਾ ਹੈ।
ਤੁਮਕਿਆਂ ਨਾਲ ਤੁਮਕਿਆਂ ਨਾਲ ਲੈ ਕੇ ਆਉਂਦੇ। ਉਹ ਤੇਰੀ ਦੀ, ਉੱਥੇ ਫਸ ਗਿਆ।
ਮਿੱਤਰੋ, ਸਾਡਾ ਪਤੰਗ ਫਸ ਚੱਲਾ ਸੀਗਾ, ਲੇਕਿਨ ਹੁਣ ਨਿਕਲ ਗਿਆ ਹੈ। ਮਿੱਤਰੋ, ਤਾਂ ਅਸੀਂ ਫੇਰ ਪਤੰਗ ਉਡਾਣ ਚੱਲੇ ਆ ਹੁਣ।
ये मुंह से सुपारी निकाल के बात कर रहे बाबा।
ਹੁਣ ਕਿਹੜਾ ਉਡਾਵਾਂਗੇ? ਹੁਣ ਕਿਹੜਾ ਉਡਾਵਾਂਗੇ? ਹੁਣ ਕਿਹੜਾ ਉਡਾਵਾਂਗੇ?
ਆ ਜਿਹੜਾ
ਆਹ ਵਾਲਾ ਦਾ ਚੱਲੇ ਆ ਗਾਇਸ।
ਇਹ ਡਿਜ਼ਾਈਨ ਦਾ ਨਾਮ ਦੱਸਿਓ ਕਮੈਂਟ ਕਰਕੇ ਜ਼ਰੂਰ ਕਿਹੜਾ। ਇਹਦਾ ਤੇ ਪਤਾ ਹੀ ਹੋਣਾ ਪਾਕਿਸਤਾਨੀ ਡਿਜ਼ਾਈਨ, ਤੇ ਉਹਦਾ ਵੀ ਪਤਾ ਹੀ ਹੋਣਾ ਤੁਹਾਨੂੰ। ਆਹ ਵਾਲੇ ਪਤੰਗ ਦਾ ਪਤਾ ਹੀ ਹੋਣਾ ਤੁਹਾਨੂੰ ਕੀ ਨਾਮ ਹੈ, ਮੋਮੀ ਪਤੰਗ ਕਹਿੰਦੇ ਨੇ ਇਹਨੂੰ। ਤੇ ਇਹਦਾ ਜ਼ਰੂਰ ਕਮੈਂਟ ਕਰਕੇ ਦੱਸਿਓ ਨਾਮ ਕੀ ਹੁੰਦਾ। ਮੈਨੂੰ ਤਾਂ ਨਹੀਂ ਪਤਾ ਹੈਗਾ, ਤੁਸੀਂ ਦੱਸਿਓ ਕਮੈਂਟ ਕਰਕੇ। ਇਹ ਵਾਲਾ ਪਤੰਗ ਮੈਨੂੰ ਸੈੱਟ ਲੱਗਦਾ ਵਾ ਬਾਕੀਆਂ ਨਾਲੋਂ।
ਆਹ ਵਾਲੇ ਦੋਨੇ ਤੇ ਐਵੇਂ ਨਿਕਲੇ ਨੇ, ਹਜੇ ਤੱਕ ਆਹ ਵਾਲਾ ਉਡਾ ਕੇ ਨਹੀਂ ਵੇਖਿਆ, ਇਹਦਾ ਪਤਾ ਨਹੀਂ ਕਿਵੇਂ ਦਾ। ਤੇ ਆਹ ਵਾਲਾ ਪਤੰਗ ਥੋੜਾ ਬਹੁਤਾ ਸਹੀ ਨਿਕਲਿਆ, ਆਹ ਵਾਲਾ ਤੇ ਉੱਕਾ ਨਹੀਂ ਸਹੀ ਹੈਗਾ, ਸੈੱਟ ਨਹੀਂ ਹੈਗਾ। ਉਹਦਾ ਡਿਜ਼ਾਈਨ ਵਧੀਆ ਪਰ ਸੈੱਟ ਨਹੀਂ ਹੈਗਾ। ਇਹ ਵਾਲਾ ਪਤੰਗ ਦੇਖ ਸਕਦੇ ਹੋ, ਸਿੱਧੀ ਖਿੱਚ। ਆਹ ਦੇਖਿਓ, ਮਾੜਾ ਜਿਹਾ ਐਵੇਂ ਹੀ ਕਰਨਾ। ਉਹ ਦੇਖੋ, ਆ ਦੋਨੇ ਪਤੰਗਾਂ ਨਾਲੋਂ ਆਹ ਵਾਲਾ ਸੈੱਟ ਏ।
A few moments later.
ਹੁਣ ਆ ਪਤੰਗ ਉਡਾਣ ਲੱਗਾ ਤੇ ਮੈਂ ਵਲੋਗਿੰਗ ਕਰਦਾ ਵਾਂ। ਉਹ ਦੇਖੋ ਆਪਣਾ ਪਤੰਗ ਅੱਗੇ ਆਇਆ।
ਸੁੱਖ, ਉਹ ਤਾਰ ਅੜਦੀ ਵੀ ਏ।
ਉਹ ਦੇਖੋ, ਇਹ ਵਾਲਾ ਪਤੰਗ ਸਾਰਿਆਂ ਨਾਲੋਂ ਸੈੱਟ ਏ ਉਹਨਾਂ ਨਾਲੋਂ। ਉਹ ਉਡਾਣ ਦਿਆ ਘਰੋਂ ਵਧਾਉਂਦਾ ਹੀ ਨਹੀਂ ਪਿਆ। ਇੱਕ ਪਿੱਛੇ ਵੀ ਉੱਡਣ ਦੇ, ਹੁਣ ਉਹਨੇ ਵੀ ਲਾ ਲਿਆ।
ਪਤੰਗ ਹੀ ਬੜਾ ਭਾਰਾ, ਪਤੰਗ ਹੀ ਬੜਾ ਭਾਰਾ, ਪਤੰਗ ਹੀ ਬੜਾ ਭਾਰਾ।
ਉਹ ਇੱਕ ਪਤੰਗ ਉੱਡਣ ਦੇ ਅੱਗੇ ਉੱਡਣ ਦੇ ਨਾ। ਉਹ ਦੇਖੋ ਉੱਧਰ ਵੀ ਖਿੱਚ ਮਾਰ ਮਾੜੀ ਜੀ। ਉਹ ਦੇਖੋ, ਇਹਦੀ ਸਿੱਧੀ ਖਿੱਚ। ਹੁਣ ਇੰਨਾ ਪੇਚਾ ਲਾਨੇ ਆ, ਜੇ ਲਾਂਦਾ ਤੇ ਦੇਖਦੇ ਆ। ਮਾੜੇ ਮੋਟੇ ਪਤੰਗ ਉੱਡ ਲਾਂਦਾ, ਫਿਰ ਮੈਂ ਤੁਹਾਨੂੰ ਮਿਲਦਾ ਵਾਂ।
ਸਾ ਇੱਕ ਆਹ ਵਾਲਾ ਪਤੰਗ ਚੜੇ, ਇਹਨੂੰ ਹੁਣ ਵੱਢਣ ਲੱਗੇ ਸੀ।
ਉਹ ਤੇ ਆਪਣਾ ਪਤੰਗ ਦੇਖੋ ਕਿੰਨੀ ਦੂਰ ਲੱਗਾ, ਕੈਨੇਡਾ ਚੜਿਆ ਪਿੱਛੇ।
ਪਿੱਛੇ ਦੇਖ ਸਕਦੇ ਆ, ਕੈਨੇਡਾ ਚੜਿਆ।
ਉੱਧਰ ਦੇਖ, ਉੱਧਰ ਦੇਖ, ਸਾਬੂ, ਸਾਬੂ ਓਏ।
ਤੇ ਗਾਇਸ, ਹੁਣ ਅਸੀਂ ਇਹਨਾਂ ਪੇਚੇ ਲਾਉਣ ਲੱਗੇ ਆ ਜੇ ਮੁੰਡਾ ਛੋਟਾ ਜਿਹਾ।
ਛੋਟਾ ਜਿਹਾ। ਉਹ ਨਹੀਂ ਲਾਂਦਾ ਓਏ ਡਾਲਾ, ਹੁਣ ਲਾ ਹੀ ਲਿੱਤਾ ਭਰਾਵਾ। ਉੱਧਰ ਲੱਗਣ ਲੱਗਾ ਪੇਚ, ਉਹਨਾਂ ਨਾਲ ਪੇਚਾ ਲਾਨੇ ਉਹ ਵਾਲੇ ਪਤੰਗ ਨੂੰ, ਕੈਨੇਡਾ ਨਾਲ ਥੋੜਾ ਜਿਹਾ ਵਧਾਈਏ।
ਕੈਨੇਡਾ ਨੂੰ ਹੁਣ ਅਸੀਂ ਪੇਚੇ ਲਾਉਣ ਲੱਗੇ ਆ, ਦੇਖਦੇ ਆ ਕਿਹੜਾ ਵਢੀਚਦਾ ਹੈ। ਆ ਇਨ
ਉਹ ਇੱਕ ਹੋਰ ਚੜ ਗਿਆ ਪਿੱਛੇ।
ਇਹ ਦੇਖ ਸਕਦੇ ਆ, ਇੱਕ ਹੋਰ ਪਤੰਗ ਚੜ ਗਿਆ ਹੈ। ਇੱਕ ਆ ਸਾਡਾ ਸਾਡਾ ਲੱਗਾ ਹੈ ਤੇ ਆ ਇੱਕ ਕੈਨੇਡਾ ਦੀ ਨਹੀਂ ਪੇਚਾ ਲਾਣਾ ਹੈ।
ਮੇਰੇ ਖਿਆਲ ਨਾਲ ਦੋਨਾਂ ਨੇ ਨਾ ਇੱਕ ਉਹ ਕੀਤਾ ਹੋਣਾ, ਇਹ ਬਣਾਈ ਹੋਣੀ ਚਾਲ ਕਿ ਆਪਾਂ ਦੋਨੇ ਨਾਲ ਪੇਚਾ ਪਾ ਲਾਂਗੇ। ਪੜਦੇ ਹਾਂ ਤੇਰੀ ਭਾਜੀ ਲੈ।
ਉਹ ਮੁੰਡਾ ਗਾਂਢੀਆਂ ਪਾਉਣ ਵਾਸਤੇ ਤਿਆਰ ਏ ਤੇ ਅਸੀਂ ਪੇ
ਤਿਆਰ ਬਰ ਤਿਆਰ ਏ ਮੁੰਡਾ। ਉਹ ਦੋ ਪਤੰਗ ਆ ਗਏ।
ਆ ਦੋ ਪਤੰਗ ਦੇ ਹੁਣ ਪੇਚੇ ਲੱਗਦੇ ਵੇ, ਅਸੀਂ ਇਹਨਾਂ ਦੋਨਾਂ ਵਿੱਚ ਇੱਕ ਨਾ ਪੇਚੇ ਲਾਵਾਂਗੇ ਹੁਣ।
ਉਹ ਆ ਪੇਚ ਲੱਗਦੇ ਪਏ ਘੈਂਟ। ਉਹ ਸਾਡਾ ਪਤੰਗ ਗਿਆ। ਲਾ ਪੇਚ।
ਲੱਗਣ ਲੱਗਾ ਪੇਚਾ। ਅੱਗੇ ਅੱਗੇ ਆ ਪਰ
ਓਏ ਸਾਡਾ ਪਤੰਗ ਆਉਣ ਡਿਆ, ਫੜ ਲੈ। ਤੋ ਗਾਇਸ, ਆ ਪਤੰਗ ਨੇ ਸਾਡਾ ਪਤੰਗ ਵੱਢਿਆ। ਦੇਖੋ, ਸਾਡਾ ਪਤੰਗ ਆਈ ਆ।
ਟੋਂਗ ਲਾਉਣ ਲੱਗਾ, ਟੋਂਗ ਲਾਉਣ ਲੱਗਾ, ਟੋਂਗ ਲਾ, ਟੋਂਗ ਲਾ, ਟੋਂਗ ਲਾ। ਜਾ ਯਾਰ ਗਿਆ ਹੁਣ ਹੀ ਦੱਦਾ ਰੁਕ ਜਾ।
ਤੋ ਗਾਇਸ,
ਮੈਂ ਭਲਾ ਕੀ ਕਰਤਾ, ਮੈਂ ਲਾਣਾ ਸੀ ਢਿੱਲ ਤੇ ਪੇਚਾ ਤੇ ਮੈਂ ਖਿੱਚ ਮਾਰਤੀ ਇਹਨਾਂ ਦੇ ਹੱਥੋਂ। ਉੱਥੇ ਹਵਾ ਵੀ ਨਹੀਂ ਜੇ ਤੂੰ ਖਿੱਚ ਮਾਰਤੀ। ਹੁਣ ਆਹ ਹਲਕਾ ਪਤੰਗ ਉਡਾ ਕੇ ਫੇਰ ਇਹਨਾਂ ਨੂੰ ਦੱਸਦੇ ਆ।
ਹਲਕਾ ਵੀ ਨਾ ਟੁੱਟ ਜੇ।
ਹਲਕੇ ਨਾਲ ਨਹੀਂ, ਹਲਕੇ ਨਾਲ ਖਿੱਚ ਵੱਜਦੀ, ਇਹਨਾਂ ਖਿੱਚ ਵਧੀਆ ਵੱਜਦੀ। ਉਹਨੇ ਵੀ ਉਡਾ ਲਿਆ ਹੁਣ ਗਾਂਟੀ ਵਾਲੇ ਭਾਜੀ ਨੇ।
ਕਿੰਨੇ ਦਾ ਇੰਨੇ ਵੱਡੇ ਆ ਨਾ ਕਾਲੇ ਜਾਣੇ।
ਹੂੰ, ਰੁਕ ਗਿਆ ਹੁਣ। ਹੁਣ ਹੋ ਗਿਆ ਗਾਂਟੀ ਵਾਲੇ ਭਾਜੀ।
ਸਭ ਉੜ ਗਿਆ।
ਹੋਰ
ਗਾਇਸ, ਹੁਣ ਅਸੀਂ ਆ ਮੋਮੀ ਪਤੰਗ ਹੁਣ ਚੜਾਉਣ ਲੱਗੇ ਆ ਤੇ ਹੁਣ ਦੇਖਦੇ ਆ ਉਹ ਸਾਡਾ ਵੱਢਦੇ ਕਿ ਅਸੀਂ ਉਹਨਾਂ ਦਾ ਵੱਢਦੇ ਆ। ਆ ਜਲਦੀ ਚੜ ਜਾਣਾ ਹੈ।
ਹਵਾ ਵੀ ਬੜੀ ਚੱਲਣ ਦੀ ਨਾ ਅੱਜ।
ਆ ਡੋਰ ਚੈੱਕ ਕਰ ਸਕਦੇ ਤੁਸੀਂ।
ਖਿੱਚ ਦੇਖੀ ਇਹਦੀ। ਰੁਕ ਜਾ ਹੋਣੀ, ਇਹਨੇ ਖਿੱਚ ਮਾਰਨੀ। ਮੈਂ ਥੱਲੂ ਲਿਆ ਕੇ ਵੇਖੀ, ਥੱਲੇ ਕਰ ਕਰਕੇ ਵਧਾ ਲਾਂਦੇ ਆ ਪਹਿਲਾਂ।
ਤੁਸੀਂ ਚੈੱਕ ਕਰ ਸਕਦੇ ਹੋ ਸਾਡਾ ਪਤੰਗ।
One eternity later.
ਆਹ ਦੇਖੋ ਕਿੰਨੇ ਗੁੰਝਲ ਪੈ ਗਏ ਡੋਰਾ ਤੇ। ਹਾਂ
ਤੇ ਗਾਇਸ, ਹੁਣ ਆ ਆ ਚੁੱਕਾ ਆਹ ਵਾਲਾ ਪਤੰਗ। ਹੁਣ ਹੁਣ ਅਸੀਂ ਇਹਨਾਂ ਪੇਚ ਲਾਣੇ ਆ। ਤਾਂ ਗਾਇਸ, ਤੁਸੀਂ ਚੈੱਕ ਕਰ ਸਕਦੇ ਹੋ।
ਗਿਆ ਫੇਰ ਹੁਣ ਡੋਂਗ ਲਾਣਾ ਉਹਨਾਂ ਨੂੰ।
ਆ ਵੀ ਚੱਲ, ਸਾਡਾ ਪਤੰਗ ਗਿਆ ਈ। ਆ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਹੋਰ ਪੇਚੇ ਆ ਗਿਆ ਹੁਣ ਪੇਚਾ।
ਆਹ ਪਤੰਗ ਨਾ ਹੁਣ ਪੇਚਾ ਲਾਉਂਦੇ ਆ, ਥੋੜਾ ਵਧਾ ਲਾਉਂਦੇ ਆ, ਫੇਰ ਲਾਉਂਦੇ ਆ। ਹੁਣ ਆਪਾਂ ਢਿੱਲ ਤੇ ਪੇਚਾ ਲਾਉਣਾ, ਖਿੱਚ ਤੇ ਅੱਗੇ ਮੇਰਾ ਵਢੀ ਗਿਆ ਸੀ। ਹੁਣ ਪੈ ਗਿਆ ਪੇਚਾ।
ਗਿਆ ਦਾ ਪਤੰਗ।
ਆਵੇ ਗਿਆ ਯਾਰ।
ਉਹ ਡੋਰ ਪੈਣ ਦੀ ਖਿੱਚਣ ਦੇ ਆ। ਹੋਰ ਚੜਾ ਲਿਆ ਉਹਨਾਂ ਨੇ। ਉਹ ਫੜਨ ਦੇ ਆ ਡੋਰਾ ਜਾ ਕੇ। ਖਿੱਚ ਹੀ ਲਿੱਤੀ। ਉਹ ਡਰ ਕਾਤੋਂ ਗਿਆ? ਡਰ ਕਾਤੋਂ ਗਿਆ? ਉਹ ਚੜ ਗਿਆ ਅੱਗੇ ਪਤੰਗ ਇੱਕ। ਉਹਨਾਂ ਹੀ ਡੋਰਾ ਫੜਨ ਤੇ ਹੀ ਡਰ ਗਿਆ।
ਤਾਂ ਗਾਇਸ, ਆਏ ਹੋਰ ਪੇਚੇ ਨਾਲ ਆ ਗਿਆ।
ਪਿਆਰ ਚ ਡੋਰਾ ਫਸ ਗਈ। ਆ ਵੀ ਗਿਆ ਈ। ਆ ਵੀ ਗਿਆ ਈ।
ਪੇਚ ਲਾਉਣ ਲੱਗੇ ਹੁਣ ਇਹਨਾਂ ਨਾਲ ਹੀ।
ਇਹ ਡਰ ਗਿਆ।
ਇਹ ਇਹ ਡਾਏ ਇਹਨਾਂ ਨੇ ਪਤੰਗ, ਇਹ ਸਾਡਾ ਚੜਿਆ ਹੈ। ਤੇ ਹੁਣ ਦੇਖਦੇ ਆ ਉਹ ਸਾਡਾ ਵਧਣਗੇ ਕਿ ਅਸੀਂ ਉਹਨਾਂ ਦਾ।
ਉਹਨਾਂ ਨੇ ਘਰ ਹੀ ਵਾੜ ਕੇ ਰੱਖਿਆ, ਘਰੋਂ ਹੀ ਚੱਕ ਦੇਣਾ। ਪੈ ਗਿਆ ਵਿੱਚ। ਆ ਵੀ ਗਿਆ ਈ।
ਆਵੇ ਚੱਲ, ਹੁਣ ਤੱਕ ਇਹ ਕਿੰਨੇ ਪਤੰਗ ਲੱਗੜੇ ਆ?
ਮੈਨੂੰ ਤੇ ਨਹੀਂ ਪਤਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੰਨੇ ਪਤੰਗ ਵੱਢੇ ਹੋਣੇ ਮੈਂ। ਤੇ ਆਹ ਵਾਲਾ ਵਲੋਗ ਤੁਹਾਨੂੰ ਕਿੱਦਾਂ ਦਾ ਲੱਗਣ ਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਨਹੀਂ ਕੀਤਾ, ਲਾਈਕ ਕਰ ਦਿਓ। ਉਹ ਦੇਖੋ।
A few inches later.
ਹੁਣ ਆਪਾਂ ਪਤੰਗ ਥੱਲੇ ਲਾਉਣ ਲੱਗੇ ਆ। ਕੋਈ ਉੜਦਾ ਤੇ ਪਿਆ ਨਹੀਂ। ਦੇਖ ਸਕਦੇ ਹੋ, ਦੂਰ ਦੂਰ ਹੀ ਨੇ, ਲਾਗੇ ਕੋਈ ਉੜਦਾ ਹੀ ਨਹੀਂ ਪਿਆ। ਤੇ ਚਲੋ ਮੈਂ ਤੁਹਾਨੂੰ ਪਤੰਗ ਲਾ ਕੇ ਮਿਲਦਾ ਵਾਂ। ਪਤੰਗ ਤੇ ਅਸੀਂ ਲਾ ਲਿਆ, ਸਿੱਧੂ ਮੂਸੇ ਵਾਲਾ ਪਤੰਗ ਸੀ। ਤੇ ਆਹ ਦੇਖ ਸਕਦੇ, ਇਹ ਵਾਲਾ ਹੀ ਪਹਿਲਾ ਉਡਾਏ ਸੀ, ਤੁਸੀਂ ਦੇਖ ਹੀ ਲਿੱਤੇ ਹੋਣੇ ਨੇ। ਮਿਲਦੇ ਆ ਅਗਲੇ ਵਲੋਗ 'ਚ। Bye bye, take care.
ਆ ਵੀ ਗਿਆ ਈ।